ਹਾਂਜੀ ਬੇਟੇ, ਸਾਡਾ ਜਮਾਤ 8ਵੀਂ ਦਾ ਪਾਠ ਹੈਗਾ ਜੈ ਭਾਰਤ ਮਾਤਾ। ਪ੍ਰਸ਼ਨ ਨੰਬਰ 1, ਜੈ ਭਾਰਤ ਮਾਤਾ ਕਵਿਤਾ ਵਿੱਚ ਕਿਹੜੇ-ਕਿਹੜੇ ਦੇਸ਼ ਭਗਤਾਂ ਦਾ ਜ਼ਿਕਰ ਆਇਆ ਹੈ? ਉੱਤਰ, ਜੈ ਭਾਰਤ ਮਾਤਾ ਕਵਿਤਾ ਵਿੱਚ ਝਾਂਸੀ ਰਾਣੀ, ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਸ਼ਿਵਾ ਅਤੇ ਮਹਾਰਾਣਾ ਪ੍ਰਤਾਪ ਦੇਸ਼ ਭਗਤਾਂ ਦਾ ਵਰਣਨ ਹੈ। ਪ੍ਰਸ਼ਨ ਨੰਬਰ 2, ਜੈ ਭਾਰਤ ਮਾਤਾ ਕਵਿਤਾ ਵਿੱਚ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਨਾਲ ਸੰਬੰਧਿਤ ਕਿਹੜੀਆਂ ਥਾਵਾਂ ਦਾ ਵਰਣਨ ਹੈ? ਉੱਤਰ, ਹਲਦੀ ਘਾਟੀ, ਸੋਮਨਾਥ ਦੇ ਮੰਦਰ, ਜਲਿਆਂਵਾਲਾ ਬਾਗ ਆਦਿ ਥਾਵਾਂ ਦਾ ਵਰਣਨ ਹੈ। ਇਸ ਤੋਂ ਬਾਅਦ ਸਾਡੀ ਇਸ ਕਵਿਤਾ ਦੇ ਵਿੱਚ ਔਖੇ ਸ਼ਬਦ ਨੇ ਜਿਹੜੇ ਸਾਨੂੰ ਪਤਾ ਹੋਣੇ ਬਹੁਤ ਜ਼ਰੂਰੀ ਆ। ਸੰਗ, ਸੰਗ ਦਾ ਮਤਲਬ ਹੁੰਦਾ ਨਾਲ। ਗਾਥਾ, ਗਾਥਾ ਹੁੰਦੀ ਆ ਕਹਾਣੀ। ਚੰਡੀ, ਚੰਡੀ ਹੁੰਦੀ ਆ ਤਲਵਾਰ। ਛਾਬਾ, ਛਾਬਾ ਹੁੰਦਾ ਡੂੰਘੀ ਟੋਕਰੀ। ਸਾਕਾ, ਇਤਿਹਾਸ ਵਿੱਚ ਵਾਪਰੀ ਅਹਿਮ ਘਟਨਾ। ਤਵਾਰੀਖ, ਸਮੇਂ ਦੀ ਵਾਰਤਾ, ਬੀਤੇ ਹੋਏ ਸਮੇਂ ਦੀ ਵਾਰਤਾ। ਅਣਖ, ਅਣਖ ਹੁੰਦੀ ਆ ਗੈਰਤ, ਸਵੈਮਾਨ। ਖੰਡਰ ਹੁੰਦੇ ਆ ਡਿੱਗੀ ਢੱਠੀ ਇਮਾਰਤ। ਅਮਰ ਹੁੰਦਾ ਜੋ ਮਰੇ ਨਾ, ਚਿਰੰਜੀਵ। ਇਸ ਤਰੀਕੇ ਨਾਲ ਸਾਡੇ ਕੋਲੇ ਹੋ ਗਏ 9 ਔਖੇ ਸ਼ਬਦ ਤੇ ਨਾਲ ਉਹਨਾਂ ਦੇ ਅਰਥ।